ਬੰਦੀ ਭਾਰਤ ਟ੍ਰੇਨ ਦਾ ਹੁਣ ਪਠਾਨਕੋਟ ਵਿਖੇ ਹੋਵੇਗਾ 2 ਮਿੰਟ ਦਾ ਸਟਾਪੇਜ ਪਠਾਨਕੋਟ ਤੋਂ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਹੋਵੇਗਾ ਫਾਇਦਾ ਪਠਾਨਕੋਟ ਤੋਂ ਦਿੱਲੀ ਤੱਕ ਦਾ 8 ਘੰਟੇ ਦਾ ਸਫ਼ਰ 5 ਘੰਟੇ 'ਚ ਹੋਵੇਗਾ ਮੁਕੰਮਲ ਭਾਰਤ ਦੇਸ਼ ਜੋ ਕਿ ਦਿਨੋ ਦਿਨ ਤਰੱਕੀ ਦੀਆਂ ਲੀਹਾਂ ਦੇ ਉੱਤੇ ਆਉਂਦਾ ਦਿਸ ਰਿਹਾ ਹੈ ਇਸੇ ਦੇ ਚੱਲਦੇ ਭਾਰਤ ਸਰਕਾਰ ਵੱਲੋਂ ਬਾਕੀ ਦੇਸ਼ਾਂ ਦਾ ਮੁਕਾਬਲਾ ਕਰਦੇ ਹੋਏ ਬੰਦੇ ਭਾਰਤ ਟ੍ਰੇਨ ਦੀ ਸ਼ੁਰੂਆਤ ਕੀਤੀ ਗਈ ਤਾਜੋ ਲੋਕਾਂ ਨੂੰ ਥੋੜੇ ਸਮੇਂ ਵਿੱਚ ਆਪਣੀ ਮੰਜ਼ਿਲ ਤੱਕ ਪਹੁੰਚਾਇਆ ਜਾ ਸਕੇ ਪਰ ਇਸ ਟ੍ਰੇਨ ਦੇ ਸਟਾਪ ਪੇਜ ਘਟ ਹੋਣ ਦੀ وجہ ਦੇ ਨਾਲ ਮੁਸਾਫਰਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਗੱਲ ਕਰੀਏ ਜ਼ਿਲ੍ਹਾ ਪਠਾਨਕੋਟ ਦਿੱਤਾ ਜ਼ਿਲ੍ਹਾ ਪਠਾਨਕੋਟ ਦੇ ਨਾਲ ਹਿਮਾਚਲ ਅਤੇ ਜੰਮੂ ਕਸ਼ਮੀਰ ਦੋ ਸੂਬਿਆਂ ਦੀ ਸਰਹੱਦ ਲੱਗਦੀ ਹੈ ਜਿਸ ਕਰਕੇ ਪਠਾਨਕੋਟ ਸਟੇਸ਼ਨ ਕਾਫੀ ਅਹਿਮ ਹੋ ਜਾਂਦਾ ਹੈ ਪਰ ਬੰਦੇ ਭਾਰ ਟ੍ਰੇਨ ਦਾ ਸਟਾਪੇਜ ਪਠਾਨਕੋਟ ਨਾ ਹੋਣ ਦੀ ਵਜ੍ਹਾ ਦੇ ਨਾਲ ਇਕੱਲੇ ਪਠਾਨਕੋਟ ਹੀ ਨਹੀਂ ਬਲਕਿ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਮੁਸਾਫਰਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਕਿਉਂਕਿ ਇਹਨਾਂ ਸੂਬਿਆਂ ਦੇ ਵਿੱਚ ਜ਼ਿਆਦਾਤਰ ਫੌਜ ਦੇ ਨਾਲ ਸੰਬੰਧਿਤ ਨੌਜਵਾਨ ਰਹਿੰਦੇ ਨੇ ਅਤੇ ਫੌਜ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਇਸੇ ਦੇ ਚੱਲਦੇ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਦੀ ਇਹ ਮੰਗ ਸੀ ਕਿ ਪਠਾਨਕੋਟ ਵਿਖੇ ਬੰਦੇ ਭਾਰ ਟ੍ਰੇਨ ਦਾ ਸਟਾਪੇਜ ਬਣਾਇਆ ਜਾਵੇ ਜਿਸ ਨੂੰ ਲਈ ਜਾਮਾ ਪਾਉਂਦੇ ਨੇ ਭਾਰਤ ਸਰਕਾਰ ਵੱਲੋਂ ਪਠਾਨਕੋੜ ਵਿਖੇ ਬੰਦੇ ਭਾਰਤ ਤ੍ਰੇਨ ਦਾ ਸਟਾਪੇਜ ਰੱਖਿਆ ਗਿਆ ਅਤੇ ਹੁਣ ਪਠਾਨਕੋੜ ਵਿਖੇ 2 ਮਿੰਟ ਦੇ ਲਈ ਤ੍ਰੇਨ ਰੁਕੇਗੀ ਇਹਦੇ ਬਾਰੇ ਹੈਗਾ ਕਿ ਭਾਈ ਨਰਿੰਦਰ ਮੋਦੀ ਨੇ ਬਹੁਤ ਦੇਸ਼ ਲਈ ਕੰਮ ਕੀਤੇ ਨੇ ਔਰ ਪਠਾਨਕੋੜ ਵਾਸੀਆਂ ਲਈ ਇੱਕ ਬੜਾ ਵੱਡਾ ਤੋਹਫਾ ਦਿੱਤਾ ਹੈ ਕਿ ਜਿਹੜੀ ਬੰਦੇ ਮਾਤਰਮ ਦਾ ਇੱਥੇ ਸਟਾਪੇਜ ਨਹੀਂ ਸੀ ਉਹ ਇੱਥੇ ਸਥਾਪਿਤ ਕਰ ਦਿੱਤਾ ਹੈ ਔਰ ਇਹ ਗੱਡੀ ਜਿਹੜੀ ਹੈ ਲਗਭਗ ਸਵੇਰ ਨੂੰ 11:00 ਬਜ ਕੇ 10 ਮਿੰਟ ਤੇ ਇੱਥੇ ਪਹੁੰਚੇਗੀ ਔਰ 11:00 11:00 ਵਜੇ ਜਮੂ ਜਾਏ ਕਰੇਗੀ ਜਿਹੜੇ ਲੋਕੀ ਅੱਗੇ ਦਿੱਲੀ ਜਾਣ ਵਾਸਤੇ ਲੋਕਾਂ ਨੂੰ ਬਹੁਤ ਟਾਈਮ ਲੱਗਦਾ ਸੀ ਉਹ ਹੁਣ 4-5 ਘੰਟੇ ਚ ਲੋਕੀ ਪਠਾਨਕੋਟ ਤੋਂ ਦਿੱਲੀ ਪਹੁੰਚਦੇ ਨੇ ਔਰ ਲੋਕਾਂ ਦਾ ਟਾਈਮ ਬਚਤ ਹੋਏਗੀ ਔਰ ਲੋਕਾਂ ਦੇ ਪੈਸੇ ਵੀ ਬਚਣਗੇ ਟਾਈਮ ਦੀ ਸੇਵਿੰਗ ਹੋਏਗੀ ਇਸ ਨਾਲ ਮੋਦੀ ਸਰਕਾਰ ਨੇ ਜਿਹੜੇ ਕੰਮ ਕੀਤੇ ਨੇ ਇਹ ਬੜੇ ਵਧੀਆ ਕੰਮ ਕੀਤੇ ਨੇ ਔਰ ਇਹੋ ਜੇ ਕੰਮ ਕੋਈ ਨਹੀਂ ਕਰ ਸਕਦਾ ਕੋਈ ਵੀ ਉਹ ਇੱਕ ਹੋਰ ਜਿਹੜੀ ਜੁੱਦਿਆਂ ਟ੍ਰੇਨ ਜਿਹੜੀ ਹੈ ਵੀ ਪਠਾਨਕੋਟੋਂ ਜਾਂਦੀ ਹੈ ਜਿਹਦੇ ਵਿੱਚ ਕਾਫੀ ਲੋਕਾਂ ਨੂੰ ਫਾਇਦਾ ਹੋਇਆ ਹੈ ਇਸ ਲਈ ਅਸੀਂ ਮੋਦੀ ਸਾਹਿਬ ਦਾ ਔਰ ਰੇਲ ਮੰਤਰੀ ਦਾ ਵੀ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਾਡੇ ਪਠਾਨਕੋਟ ਵਿੱਚ ਵੀ ਬੰਦੇ ਮਾਤਰਮ ਦਾ ਸਟਾਪੇਜ ਕੀਤਾ ਹੈ ਅਤੇ ਲੋਕਾਂ ਨੂੰ ਸੁਖਾਲ ਦੇਦੀ ਹੈ ਇਸ ਲਈ ਮੋਦੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਾਡੇ ਵੀ ਅੱਜ ਇਹ ਖੁਸ਼ੀ ਦਾ ਦਿਹਾੜਾ ਇਸ ਕਰਕੇ ਹੈ ਕਿ ਅਸੀਂ ਇੱਕ ਟ੍ਰੇਨ ਮੰਗ ਰਹੇ ਸੀ ਤੁਹਾਨੂੰ ਦੋ ਦੋ ਟਾਪੇ ਜੁ ਮਿਲ ਗਏ ਕਿਉਂਕਿ ਮੈਂ ਜਿਹੜਾ ਕਟੂਆ ਉੱਤੇ ਤੋਂ ਆਪਣੇ ਬੰਦੇ ਬਾਰਾ ਦਾ ਪਠਾਨਕੋਟ ਦਾ ਹਿੱਸਾ ਸਮਝਦਾ ਤੇ ਇੱਥੇ ਜਿਹੜੀ ਬੰਦੇ ਬਾਰਾ ਦਿੱਤੀ ਹੈ ਇਹਦੇ ਨਾਲ ਪਠਾਨਕੋਟ ਦੇ ਲੋਕਾਂ ਨੂੰ ਪਠਾਨਕੋਟ ਦੇ ਲੋਕਾਂ ਨੂੰ ਹਿਮਾਚਲ ਦੇ ਲੋਕਾਂ ਨੂੰ ਪੁੰਜਣਾ ਆਸਾਨ ਹੋ ਜਾਏਗਾ ਤੇ ਇਹ ਨਰਿੰਦਰ ਭਾਈ ਮੋਦੀ ਦਾ ਵਿਕਸਿਤ ਭਾਰਤ ਜਿਹੜਾ ਹੈ ਇਹ ਉਹਦੇ ਵੱਲ ਬੰਦੇ ਹੋਏ ਕਦਮ ਨੇ ਅੱਜ ਆਪਣੀ ਸਰ ਤੋਂ ਵੀ ਬੰਦੇ ਵਾਰਤ ਚੱਲ ਰਹੀ ਹੈ ਅੱਜ ਕਟੜੇ ਤੋਂ ਵੀ ਬੰਦੇ ਵਾਰਤ ਚੱਲ ਰਹੀ ਹੈ ਅੱਜ ਪਠਾਨਕੋਟ ਵੀ ਬੰਦੇ ਵਾਰਤ ਚਲ ਰਹੀ ਹੈ ਇਹ ਜਿਹੜਾ ਧਿਆਣਾ ਸਾਨੂੰ ਆਇਆ ਹੈ ਇਹਦੇ ਲਈ ਮੈਂ ਪੂਰੇ ਨਰੇਂਦਰભાઈ ਮੋਦੀ ਜੀ ਦਾ ਰੱਡਾ ਜੀ ਦਾ ਅਸ਼wini ਇਨਵੈਸਟਮੈਂਟਲ ਜੀ ਦਾ ਇੱਕ ਵਾਰੀ ਫੇਸ ਸਮੂਹੇ ਪਠਾਨਕੋਟ ਵਾਸੀਆਂ ਵੱਲੋਂ ਬਹੁਤ-ਬਹੁਤ ਸਵਾਗਤ ਕਰਦਾ ਧੰਨਵਾਦ ਦਿਨਾ ਜੀ